ਘਰ ਵਿੱਚ ਬੰਤਾ ਸਿੰਘ ਅਤੇ ਉਸ ਦੀ ਧਰਮ ਪਤਨੀ ਪ੍ਰਸੰਨ ਕੌਰ ਕਾਫ਼ੀ ਬਜ਼ੁਰਗ ਹੋ ਚੁੱਕੇ ਸਨ। ਸਾਰੀ ਉਮਰ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਖੂਬ ਮਿਹਨਤ ਕੀਤੀ ਸੀ ਅਤੇ ਅੱਜ-ਕੱਲ੍ਹ ਵੀ ਕਿਸੇ ਨਾ ਕਿਸੇ ਕੰਮ ਵਿੱਚ ਲੱਗੇ ਰਹਿੰਦੇ। ਮਾਈ ਪ੍ਰਸੰਨ ਕੌਰ ਨੂੰ ਕੰਮ ਦੀ ਬਹੁਤ ਲਾਲਸਾ ਰਹਿੰਦੀ। ਤੜਕੇ ਜਲਦੀ ਉੱਠ ਕੇ ਰਾਤ ਨੂੰ ਲੇਟ ਸੌਣ ਤੱਕ ਉਹ ਕਦੇ ਵੀ ਆਰਾਮ ਨਾ ਕਰਦੀ। ਬੰਤਾ ਸਿੰਘ ਵੀ ਇਹ ਸਭ ਕੁਝ ਵੇਖਦਾ ਅਤੇ ਉਸ ਦੀ ਆਦਤ ਨੂੰ ਜਾਣਦਾ ਸੀ। ਇੱਕ ਰਾਤ ਪ੍ਰਸੰਨ ਕੌਰ ਆਪਣੇ ਕਮਰੇ ਵਿੱਚ ਕੁੰਡੀ ਮਾਰ ਕੇ ਸੌਂ ਗਈ, ਪਰ ਸਵੇਰੇ ਉੱਠੀ ਨਹੀਂ। ਘਰ ਵਾਲਿਆਂ ਨੂੰ ਚਿੰਤਾ ਹੋਈ। ਕਿਸੇ ਨਾ ਕਿਸੇ ਤਰ੍ਹਾਂ ਦਰਵਾਜ਼ਾ ਖੋਲ੍ਹਿਆ ਗਿਆ ਅਤੇ ਉਸ ਨੂੰ ਉਠਾਉਣ ਦਾ ਯਤਨ ਕੀਤਾ ਗਿਆ, ਪਰ ਉਹ ਤਾਂ ਰੱਬ ਨੂੰ ਪਿਆਰੀ ਹੋ ਚੁੱਕੀ ਸੀ। ਘਰ ਵਿੱਚ ਰੋਣਾ-ਪਿੱਟਣਾ ਪੈ ਗਿਆ। ਛੋਟੇ ਪੋਤੇ ਨੇ ਬੰਤਾ ਸਿੰਘ ਨੂੰ ਪੁੱਛਿਆ, "ਦਾਦਾ ਜੀ, ਦਾਦੀ ਜੀ ਨੂੰ ਕੀ ਹੋ ਗਿਆ?" ਬੰਤਾ ਸਿੰਘ ਨੇ ਲੰਮਾ ਹਉਕਾ ਲੈਂਦੇ ਹੋਏ ਕਿਹਾ, "ਪੁੱਤਰਾ, ਅੱਜ ਤੇਰੀ ਦਾਦੀ ਚੈਨ ਦੀ ਨੀਂਦ ਸੌਂ ਗਈ ਏ।"